ਹਾਂਜੀ ਬਾਈ ਜੀ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਮਿੱਤਰੋ, 4 ਤਰੀਕ 9ਵਾਂ ਮਹੀਨਾ 2025 ਨੂੰ ਤਿੰਨ ਤੁਹਾਨੂੰ ਵੱਛੀਆਂ ਦਿਖਾਉਣ ਲੱਗਿਆ ਗਾ। ਇੱਕ ਤਾਂ ਤੁਹਾਨੂੰ ਮਿਲ ਜੂਗੀ ਜਰਸੀ ਨਸਲ ਦੀ ਬਹੁਤ ਹੀ ਪਿਆਰੀ ਵੱਛੀ, ਤੇ ਦੋ ਤੁਹਾਨੂੰ ਮਿਲ ਜਾਣਗੀਆਂ ਐਚਐਫ ਨਸਲ ਦੀਆਂ, ਤੇ ਲਗਭਗ ਐ ਮੰਨ ਕੇ ਚੱਲੋ ਵੀ ਤਿੰਨੇ ਵੱਛੀਆਂ ਹੀ ਟੀਕਾ ਭਰਾਉਣ ਦੇ ਕਾਬਲ ਨੇ ਤੇ ਤਿੰਨੇ ਵੱਛੀਆਂ ਦੰਦੋਂ ਕਨਫਰਮ ਖੀਰੀਆਂ ਨੇ, ਠੀਕ ਆ। ਬਾਕੀ ਜਿਹੜਾ ਭਰਾ ਖਰੀਦੂ ਕਿਸੇ ਵੀ ਢੰਗ ਤੋਂ ਤਸੱਲੀ ਕਰ ਸਕਦਾ ਗਾ। ਤੇ ਬਾਕੀ ਆਪਣੇ ਚੈਨਲ Bhag Singh Farm ਨੂੰ ਸਬਸਕ੍ਰਾਈਬ ਕਰ ਲਿਓ, ਤੇ ਜੇ ਕਿਸੇ ਭਰਾ ਨੇ ਕੋਈ ਇੱਦਾਂ ਦੀ ਵੀਡੀਓ ਬਣਾਉਣੀ ਹੋਈ ਤਾਂ ਆਪਣਾ ਨੰਬਰ ਨੋਟ ਕਰ ਲਿਓ 83604 62501। ਬਾਕੀ ਕਰਦੇ ਆ ਬਾਈ ਨਾਲ ਗੱਲਬਾਤ ਵੀ ਕੀ ਕੀ ਡਿਟੇਲ ਆ ਨਾ। ਸੋ ਪਹਿਲਾਂ ਵੀਡੀਓ ਪੂਰੀ ਗੌਰ ਨਾਲ ਦੇਖਣੀ ਆ। ਬਾਈ ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਠੀਕ ਹੋ ਵੀਰੇ?
ਹਾਂਜੀ ਹਾਂਜੀ ਬਾਈ ਜੀ ਵਧੀਆ।
ਜਿਹੜੇ ਆਪਣੇ 5 ਦਿਨ ਪਹਿਲਾਂ ਆਪਾਂ ਇੱਕ ਵੀਡੀਓ ਪਾਈ ਨਾ ਆਪਾਂ ਤਿੰਨ ਬੱਚਿਆਂ ਦੀ, ਦੋ ਬੱਚਾ ਗਾਂ ਬਹਿ ਗਏ ਤਿੰਨੇ ਪਸ਼ੂ।
ਹਾਂ ਹਾਂਜੀ ਹਾਂਜੀ ਬਾਈ। ਹਾਂ ਤਿੰਨੇ ਬਾਈ ਜੀ ਬਾਈ।
ਠੀਕ ਹੈ ਵੀਰੇ, ਐਡਰੈਸ ਬੋਲ ਦਿਓ ਆਪਾਂ।
ਹਾਂਜੀ। ਨਾਮ ਮੇਰਾ ਕਮਲਪ੍ਰੀਤ ਬਾਈ, ਪਿੰਡ ਸਹਿਣਾ ਵੀਰੇ, ਜ਼ਿਲ੍ਹਾ ਬਰਨਾਲਾ ਬਾਈ ਜੀ।
ਹਾਂਜੀ ਠੀਕ ਹੈ। ਤੇ ਮੋਬਾਈਲ ਨੰਬਰ ਭਰਾ?
81462 ਬਾਈ 85480 ਵੀਰੇ।
ਸਹਿਣਾ ਪਿੰਡ ਵੱਡੇ ਹੀ ਹੈਗਾ ਨਾ, ਇੱਧਰ ਭਦੌੜ ਨੇੜੇ ਤੇ ਬਰਨਾਲਾ ਨੇੜੇ ਲੱਗ ਗਿਆ।
ਹਾਂ ਹਾਂਜੀ ਹਾਂਜੀ ਬਾਈ ਜੀ। ਹਾਂ ਬਰਨਾਲਾ ਨੇੜੇ ਬਾਈ ਜੀ।
ਠੀਕ ਆ। ਜੇ ਪਹਿਲੇ ਨੰਬਰ ਤੇ ਜਰਸੀ ਬੈੜ ਆ ਗਿਆ ਆਪਣੇ ਕੋਲ ਨਾ, ਕਿੰਨੀ ਉਮਰ ਦੀ ਹੈਗੀ ਵੀਰੇ?
ਜਰਸੀ ਵੱਛੀ ਆ ਬਾਈ ਜੀ।
ਸਹੀ ਹੈ,
ਇਹ 13 ਮਹੀਨਿਆਂ ਦੀ ਵੱਛੀ ਆ ਬਾਈ ਜੀ, ਮੂੰਹੋਂ ਖੀਰੀ ਆ ਬਾਈ ਜੀ।
ਮੂੰਹ ਦੰਦੋਂ ਤੇ ਥਣ ਚਾਰ ਹੀ ਆ।
ਹਾਂ ਥਣ ਚਾਰ ਹੀ ਆ ਬਾਈ ਜੀ।
ਥਣ ਚੈੱਕ ਕਰ ਲਈ ਪਹਿਲਾਂ ਵੱਛੀ ਦੇ ਆਪਾਂ।
ਲੈ ਬਾਈ ਜੀ, ਝੋਲੀ ਝਾਲੀ ਬਹੁਤ ਚੰਗੀ ਬੱਚੀ।
ਝੋਲੀ ਬਹੁਤ ਚੰਗੀ ਹੈ ਨਾ।
ਹਾਂਜੀ ਹਾਂ, ਕੋਈ ਬੱਚੀ ਨਹੀਂ, ਕੁਛ ਹੋਰ ਨਹੀਂ ਬਾਈ ਜੀ।
ਤੇ ਬਾਕੀ ਸਰੀਰ ਦੀ ਬਣਤਰ ਬੜੀ ਸੋਹਣੀ ਹੈ ਨਾ।
ਹਾਂਜੀ ਹਾਂਜੀ ਬਾਈ ਜੀ।
ਲੱਕ ਤੋਰ ਦੇ ਬਾਈ ਫਿਰ। ਬਾਈ ਕੰਨ ਕੁੰਨ ਵੱਛੀ ਦਾ ਕਰਮ ਵਾਲੇ ਬਹੁਤ ਸੋਹਣਾ ਗਾ, ਦੰਦੋਂ ਬਾਈ ਕਹਿੰਦਾ ਖੀਰੀ ਆ। ਤੇ ਤੋਰ ਕੇ ਤੁਹਾਨੂੰ ਦਿਖਾ ਦਿੰਦੇ ਆਪਾਂ, ਤੇ ਕੰਨ ਕੁੰਨ ਵੱਛੀ ਦੇ ਤੇ ਬੋਦੀ ਬਾਦੀ ਚੈੱਕ ਕਰ ਸਕਦੇ ਹੋ ਨਾ। ਤੇ ਇੱਥੋਂ ਬੈਕ ਸਾਈਡ ਤੋਂ ਢਾਂਚਾ ਚੈੱਕ ਕਰ ਲਓ, ਸੋਹਣੀ ਆ ਵੱਛੀ ਕੁੱਲ ਮਿਲਾ ਕੇ। ਤੇ ਹਾਈਟ ਵੀ ਜਿੰਨੀ ਕੁ ਮਤਲਬ ਵੀ ਉਮਰ ਆ ਵੱਛੀ ਦੀ 12-13 ਮਹੀਨੇ ਦੀ 14 ਦੀ ਹੋਣੀ ਹੈਗੀ, ਤਾਂ ਉਸ ਨਾਲ ਹਾਈਟ ਵੀ ਵੱਛੀ ਦੀ ਬਹੁਤ ਸੋਹਣੀ ਹੈਗੀ ਨਾ।
ਹਾਂ ਫੇਸ ਫੂਸ ਬਹੁਤ ਸੋਹਣਾ ਬਾਈ ਜੀ ਦਾ।
ਹਾਂ ਲੈ ਇੱਥੋਂ ਬੋਦੀ ਦੇਖ ਲਓ ਤੁਸੀਂ ਨਾ, ਤੇ ਕੰਨ ਕੁੰਨ ਦੇਖ ਲਓ ਵੱਛੀ ਦੇ, ਵਧੀਆ ਵੱਛੀ ਹੈ। ਤੇ ਬਾਕੀ ਦੇਖੋ ਜਿਹੜੇ ਭਰਾ ਨੇ ਪੈਸੇ ਲਾਉਣੇ ਨੇਗੇ ਉਹਦਾ ਮਨ ਕੀ ਕਹਿੰਦਾ ਉਹਨੇ ਦੇਖਣਾ।
ਹਾਂ
ਇੱਥੋਂ ਦੇਖ ਲਓ ਵੱਛੀ ਦਾ ਢਾਂਚਾ ਜਾਂ ਸਾਰਾ ਥੋੜਾ ਧਲਿਆਰ ਦਾ ਕਰ ਜਾਂਦੇ ਨਾ ਇਹ।
ਹਾਂਜੀ ਹਾਂ ਬਾਈ।
ਠੀਕ ਹੈ।
ਉਹ ਧਲਾਰਾ ਪਾਉਂਦੇ ਨਾ, ਖੁੱਲੀਆਂ ਖਾਲੀਆਂ ਫਿਰਦੀਆਂ ਰਹਿੰਦੀਆਂ ਬਾਈ ਫਾਰਮਾਂ 'ਚ।
ਲੈ ਝੋਲੀ ਦੇਖੋ, ਜਿਵੇਂ ਝੋਲੀ ਨਾ ਗੱਭਣ ਵੱਛੀ ਹੁੰਦੀ ਆ, ਐਂ ਕਰਨ ਵਾਲੀ ਝੋਲੀ ਕਰੀ ਫਿਰਦੀ ਹੈਗੀ। ਬਾਕੀ ਥੋੜਾ ਤੁਹਾਨੂੰ ਪਤਾ ਮੀਂਹ ਦਾ ਮੌਸਮ ਆ, ਬਾਹਰ ਛਿੱਟੇ ਪਈ ਜਾਂਦੇ ਹੈਗੇ, ਆਹ ਡੱਬ ਜਿਹਾ ਮਾੜਾ ਮਾੜਾ ਤਾਂ ਆ ਜਾਂਦਾ ਹੈਗਾ।
ਹਾਂਜੀ ਲਓ ਜੀ ਬਾਈ ਜੀ।
ਕਰੀ ਪਰਲੇ ਪਾਸੇ ਨੂੰ ਕੌਣ ਵੀਰੇ ਨੂੰ। ਤੇ ਵੀਰੇ ਆਪਾਂ ਰੇਟ ਹੁਣ ਦੱਸ ਵੱਛੀ ਦਾ ਕਿੰਨਾ ਕਰਾਂਗੇ?
ਮੁੱਲ ਇਹਦਾ ਬਾਈ ਜੀ 22,000 ਰੁਪਈਆ ਬਾਈ ਜੀ।
ਮਾਨਤਾਨ
ਮਾਨਤਾਨ 20,000 ਦੀ ਵੱਛੀ ਦੇ ਦਾਂਗੇ ਬਾਈ ਜੀ ਆਪਾਂ, 2000 ਰੁਪਈਆ ਛੋੜ।
20 ਚ ਛੋਟ ਛੱਪਾ ਹੋਰ ਹੋ ਜੂ ਮਾੜਾ ਮੋਟਾ।
ਹਾਂ ਮੌਕੇ ਤੇ ਛੋਟ ਤਾਂ ਆਪਾਂ ਕਰ ਦਾਂਗੇ ਬਾਈ ਜੀ।
ਠੀਕ ਹੈ ਬਾਈ ਦੇ ਦੇਖੋ, ਇੱਕ ਤਾਂ ਦੂਜੀ ਇਸ ਘਰੋਂ ਵੀਡੀਓ ਬਣਾਈ ਆਪਾਂ, ਉਹਦੇ ਵੀ ਬਾਈ ਨੇ ਰੇਟ ਵਿੱਚ ਕਰਤੇ ਸੀ ਤੇ ਰੇਟ ਹੀ ਬਿਲਕੁਲ ਬਾਈ ਦੇ ਜਾਇਜ਼ ਵਾਜਬ ਜਿਹੇ ਰੇਟ ਹੁੰਦੇ ਆ, ਕੋਈ ਬਾਹਲਾ ਨਹੀਂ ਲੁੱਟ ਵਾਲਾ ਹੁੰਦਾ ਕੰਮ ਵੀ ਇੰਨੇ ਬੱਚਿਆਂ ਦਾ।
ਐ ਨਹੀਂ ਕੁਆਲਿਟੀ ਵਾਲਾ ਬੱਚਾ ਹੀ ਹੈ ਜੀ ਬਾਈ ਜੀ।
ਹਾਂ ਬੱਚੀ ਬਹੁਤ ਪਿਆਰੀ ਹੈਗੀ, 20 ਚ ਤੁਹਾਡਾ ਮਾਨਤਾਨ ਕਰ ਦੂਗਾ ਬਾਈ ਹੈ ਨਾ।
ਹਾਂਜੀ
ਤੇ 2 ਨੰਬਰ ਵੱਛੀ ਹੈਗੀ ਵੀਰੇ ਆਪਣੇ ਕੋਲ ਐਚਐਫ ਦੀ ਹੈ ਨਾ। ਤੇ ਇਹ ਕਿੰਨੀ ਕੁ ਉਮਰ ਦੀ ਆ?
ਹਾਂਜੀ ਬਾਈ ਜੀ। ਇਹ 14 ਮਹੀਨਿਆਂ ਦਾ ਬੱਚਾ ਬਾਈ ਜੀ।
ਦੰਦੋਂ ਬਿਲਕੁਲ ਖੀਰੀ ਆ।
ਦੰਦੋਂ ਬਿਲਕੁਲ ਖੀਰੀ ਬਾਈ, ਉਹਦੀ ਆਪਣੀ ਗਾਰੰਟੀ ਹੋਊ।
ਤੇ ਥਣ ਚਾਰ ਹੀ ਆ।
ਥਣ ਚਾਰ ਬਾਈ ਜੀ।
ਲੈ ਮਾੜਾ ਕਰਾ ਦਈਏ ਚੈੱਕ ਆਪਾਂ, ਇੱਥੋਂ ਥਣ ਚੈੱਕ ਕਰ ਲਓ।
ਹਾਂ ਥਣ
ਹਾਂ ਥਣ ਵੱਛੀ ਚਾਰ ਨੇ, ਸੋਹਣੇ ਗੈਪ 'ਚ ਲੱਗੇ ਹੋਏ ਨੇਗੇ। ਤੇ ਬਾਕੀ ਸਮੀ ਪਲੀ ਲੱਗਾ ਹੋਇਆ, ਟੀਕਾ ਭਰਾਉਣ ਦੇ ਕਾਬਲ ਹੀ ਹੈਗੇ ਨਾ ਕਰਮ ਵਾਲੀ।
ਹਾਂਜੀ ਬਾਈ। ਕਾਬਲੀ ਆ ਬਾਈ ਜੀ।
ਹਾਂ ਠੀਕ ਆ ਵੀਰੇ, ਤੋਰ ਦੋ। ਆਹ 3 ਨੰਬਰ ਵੱਛੀ, ਇਹ ਬਹੁਤ ਸੋਹਣੀ ਵੱਛੀ ਹੈਗੀ। ਟੋਟਲ ਬਾਈ ਕੋਲ 3 ਨਗ ਅੱਜ ਦੇ ਪਿੰਡ ਵੀਡੀਓ ਦੇ ਵਿੱਚ। ਪਿੰਡ ਸਹਿਣਾ ਆ ਗਿਆ।
ਤੇ ਕੱਦ ਕਾਠ ਬੱਚੀ ਦਾ ਵੀ ਸੋਹਣਾ ਗਾ। ਬਾਕੀ ਸਰੀਰ ਦੀ ਬਣਤਰ ਵੀ ਮਤਲਬ ਸਮਿਆ ਪਲਾਂ ਪੂਰਾ ਨਹੀਂ ਐ ਨਹੀਂ ਹੈ ਵੀ ਕੋਈ ਲਿੱਸੀ ਲਾਮੀ ਜਗੀ। ਇੱਥੋਂ ਖੜੀ ਬੱਚੀ ਦੇਖਿਓ ਨਾ, ਬਹੁਤ ਸੋਹਣੀ ਨਜ਼ਰ ਆਉਂਦੀ ਹੈਗੀ।
ਇਹਦਾ ਬੱਚੀ ਤਾਰਾਂ ਵੀ ਦੇਈ ਜਾਂਦੀ ਹੈ ਬਾਈ ਜੀ।
ਹੀਟ ਚ ਆਈ ਵੀ ਹੈ।
ਹਾਂ, ਹੀਟ ਚ ਆ ਬਾਈ ਜੀ।
ਠੀਕ ਆ, ਠੀਕ ਆ,
ਹਾਂ, ਬਲੀ ਬੰਦਾ ਕੋਈ ਜਾਨ ਸਾਰੀ ਨਾ ਟੀਕਾ ਭਰਾ ਬੱਚੀ।
ਠੀਕ ਆ।
ਹਾਂਜੀ।
ਬਾਕੀ ਕੁਆਲਿਟੀ ਵਧੀਆ ਬੱਚਿਆਂ ਦੀ ਹੈਗੀ। ਤੇ ਬਾਈ ਫਿਰ ਕਮਲ ਇਹਦਾ ਮੁੱਲ ਕਿੰਨਾ ਕਰਨਾ ਹੈ?
ਇਹਦਾ ਮੁੱਲ ਵੀ ਬਾਈ ਜੀ 22,000 ਰੁਪਏ ਹੀ ਹੈ ਜੀ।
ਇਹ ਵੀ ਨਹੀਂ 20 ਚੋਂ।
20 ਦੀ 20 ਚ ਛੋਟ ਦਾ ਆਪਾਂ ਇਹਦਾ ਵੀ ਕਰ ਦਾਂਗੇ ਬਾਈ ਜੀ ਆਪਾਂ।
ਠੀਕ ਹੈ, ਠੀਕ ਹੈ। ਜੇ ਕਿਸੇ ਨੇ ਜੋੜਾ ਇਕੱਠਾ ਲੈ ਲਿਆ ਫਿਰ ਉਹ ਜਿਹਾ ਮਾਨਤਨ ਹੋ ਜਾਊਗਾ।
ਫਿਰ ਫੁੱਲ ਉਹ ਜਿਹਾ ਮਾਨਤਾਨ ਕਰ ਦਾਂਗੇ ਬਾਈ ਜੀ।
ਠੀਕ ਹੈ, ਠੀਕ ਹੈ।
ਹਾਂ,
ਲੈ 2 ਨੰਬਰ ਬੱਚੀ ਤੁਹਾਨੂੰ 20 ਚੋਂ ਬਾਈ ਮਾਨਤਨ ਕਰ ਦੂਗਾ ਤੇ ਪਹਿਲੀ ਬੱਚੀ ਦਾ ਵੀ ਤੁਹਾਨੂੰ 20 ਚੋਂ ਮਾਨਤਨ ਕਰ ਦੂਗਾ। ਅੱਗੇ ਆਪਣੇ ਕੋਲ 3 ਨੰਬਰ ਬੱਚੀ ਨਾ, ਪ੍ਰਿੰਟ ਬਹੁਤ ਸੋਹਣਾ ਬੱਚੀ ਦਾ ਵੀ ਨਾ।
3 ਨੰਬਰ ਪ੍ਰਿੰਟ ਬਹੁਤ ਸੋਹਣਾ।
ਇਹ ਵੀ ਖੀਰੀ ਹੈ ਬੱਚੀ।
ਇਹ ਵੀ ਖੀਰੀ ਆ ਬਾਈ ਜੀ।
ਠੀਕ ਹੈ। ਲੈ ਪਹਿਲਾਂ ਥਣ ਦਿਖਾ ਦੀ ਤੁਰਨ ਤੋਂ ਪਹਿਲਾਂ ਆਪਾਂ।
ਹਾਂ, ਇਹਦੀ ਵੀ ਥਾਣ ਚਾਰ ਹੀ ਥਾਣਾ ਬਾਈ ਜੀ। ਹਾਂ ਹਾਂਜੀ, ਹਾਂ ਬਾਈ, ਗੱਬਣਾ ਵਾਂਗੂ ਚ ਕਰਮ ਵਾਲੀਆਂ ਝੋਲੀ ਲਈ ਫਿਰਦੀਆਂ।
ਸੋਹਣੀ ਝੋਲੀ ਹੈ ਨਾ। ਠੀਕ ਹੈ। ਹਾਂ, ਲੈ ਤੋਰ ਦੇ ਬਾਈ ਫਿਰ।
ਹਾਂ, ਸਿੰਘਾਂ ਦੀਆਂ ਉੱਠੀਆਂ ਹੋਈਆਂ ਬਾਈ ਹਨਾ, ਸਿੰਘਾਂ ਦੀਆਂ
ਕਿਮਰੇ? ਹਾਂ ਹਾਂ ਹਾਂ, ਠੀਕ ਆ,
ਇੱਧਰ ਫੋਟੋ ਉੱਠ ਵੀ ਸਿੰਘ ਇੰਨੇ ਨਹੀਂ ਰਹਿਣਗੇ, ਇੱਥੋਂ ਵੱਧਦੇ ਨਹੀਂ।
ਠੀਕ ਹੈ। ਹਾਂ, ਕਈ ਵਾਰੀ ਮੈਂ ਹਾਂ ਦਿਖਾ ਦਿੰਦੇ ਆਪਾਂ ਕਿ ਆਹ ਦੇਖ।
ਹਾਂ, ਵਿੱਚ ਬੰਦਾ ਵਹਿਮ ਕਰ ਜਾਂਦਾ ਵੀ ਇਹਦੇ ਸਿੰਘ ਆ। ਹਾਂ ਵੀ ਸਿੰਘ, ਹਾਂ ਬੰਦੇ ਕਢਾਤੇ ਸੀਗੇ, ਇਹ ਦੂਰੋਂ ਫੋਟੋ ਉੱਠ ਖੜੀਆਂ ਵੀ ਇੰਨੇ ਇੰਨੇ ਰਹਿਣਗੇ, ਇੱਥੋਂ ਨਹੀਂ ਵੱਧਦੇ।
ਹਾਂ, ਕਈ ਦਾਗਣ ਵੇਲੇ ਨਾ ਖਰਾਬ ਹੋ ਜਾਂਦਾ।
ਹਾਂ, ਦਾਗਣ ਵੇਲੇ ਕੋਈ ਇੱਥੋਂ ਵੱਧਦੇ ਨਹੀਂ, ਪਰ ਰਹਿਣਗੇ ਇੰਨੇ ਇੰਨੇ ਬਾਈ। ਹਾਂਜੀ ਹਾਂ ਹਾਂ ਹਾਂਜੀ ਹਾਂ
ਇਹ ਬਾਕੀ ਦੇਖੋ ਜਿਹੜਾ ਭਰਾ ਬੱਚਿਆਂ ਗਾਵਾਂ ਰੱਖਦਾ ਉਹਨੂੰ ਇਹ ਚੀਜ਼ ਦੀ ਪਰਖ ਹੁੰਦੀ ਹੈ ਨਾ। ਬਾਕੀ ਬੱਚੇ ਦਾ ਕਲਰ ਪ੍ਰਿੰਟ ਵਗੈਰਾ ਬਹੁਤ ਵਧੀਆ ਨਾ। ਲੈ ਚਲੋ ਵੀਰੇ ਬੰਨ ਲਓ। ਇਹ ਵੀ ਮਤਲਬ ਇਹੀ ਜਿਹੀ ਉਮਰ ਚ ਨਾ ਸਾਲ ਸਵਾ ਸਾਲ
ਹਾਂਜੀ ਬਾਈ, ਇਹ ਵੀ 14 ਮਹੀਨੇ ਦਾ ਬੱਚਾ ਹੀ ਆ ਬਾਈ ਜੀ।
14-15 ਲਗਭਗ ਜੇ ਬੱਚਾ ਹੋਣਾਗਾ।
ਹਾਂ ਹਾਂਜੀ ਹਾਂਜੀ ਬਾਈ।
ਤੇ ਇਹਦਾ ਮੁੱਲ ਫਿਰ ਕਮਲ ਵੀਰੇ ਕਿੰਨਾ ਕਰਨਾ ਹੈ?
ਇਹਦਾ ਮੁੱਲ 23,000 ਰੁਪਿਆ ਬਾਈ ਜੀ।
ਮੈਂ ਤਾਂ ਦੜਈ ਕਰਦੇ ਯਾਰ ਅੱਜ ਚੱਲ ਜੂ ਬਾ 20 20 ਚ ਹੀ ਕਰ ਦੇ।
ਦੜੀ 60,000 ਦਾ ਦੇ ਦਾਂਗੇ ਬਾਈ, ਤਿੰਨੇ 20 20 ਦੇ ਦੇ ਦਾਂਗੇ ਬਾਈ ਜੀ।
ਠੀਕ ਆ। ਬਾਕੀ ਚੱਲ ਛੋੜ ਦਾ ਮਾਣ ਤਾਂ ਜਿੰਨਾ ਕੁ ਮੌਕੇ ਤੇ।
ਹਾਂ, ਉਹਦਾ ਮਾਨਤਾਨ ਹੋ ਜੂ ਬਾਈ ਜੀ ਮੌਕੇ ਤੇ।
ਹਾਂ, ਕੱਲੀ ਕੱਲੀ ਲੈਣਾ ਤਾਂ ਵੀ 20 20 ਚ ਹੋ ਜਾਊਗਾ, 60 ਇਕੱਠਾ ਲੈਣਾ ਤਾਂ ਵੀ ਤੁਹਾਡਾ ਮਾਨਤਾਨ ਕਰ ਦੂਗਾ।
ਹਾਂ ਹਾਂ, ਮਾਨਤਾਨ ਫੁੱਲ ਹੀ ਹੋ ਜੂ ਬਾਈ ਜੀ।
ਹਾਂ, ਬੱਚਿਆਂ ਦਾ ਰੰਗ ਪ੍ਰਿੰਟ ਬੱਚਿਆਂ ਦੇ ਬਹੁਤ ਸੋਹਣੇ ਨੇਗੇ।
ਹਾਂਜੀ।
ਤੇ ਬਾਈ ਮੋਬਾਈਲ ਨੰਬਰ ਵੀਰੇ ਇੱਕ ਵਾਰੀ ਫੇਰ ਬੋਲ ਦੇਣਾ ਆਪਣਾ।
81462 ਬਾਈ ਜੀ, 85480 ਵੀਰੇ।
ਹਾਂਜੀ, ਠੀਕ ਹੈ ਬਾਈ ਦਾ ਸੰਪਰਕ ਨੰਬਰ ਹੈ। ਜਿਹੜੇ ਭਰਾ ਨੂੰ ਜਿਹੜਾ ਨਗ ਪਸੰਦ ਆਊਗਾ ਕਿਸੇ ਵੀ ਢੰਗ ਤੋਂ ਤਸੱਲੀ ਕਰਕੇ ਤੁਸੀਂ ਲਿਆ ਸਕਦੇ ਹੋਗੇ। ਧੰਨਵਾਦ ਜੀ।